ਬੱਜ ਕੀ ਨਾਮ ਹੈ ਜਸਵਿੰਦਰ ਸਿੰਘ ਜੀ ਜਸਵਿੰਦਰ ਜੀ ਕਿੱਥੋਂ ਦੇ ਰਹਿਣ ਵਾਲੇ ਹੋ ਗੁਜਰਾ ਪਿੰਡਾ ਜੀ ਗੁਜਰਾ ਪਿੰਡਾ ਜੀ ਰਾਤ 1 ਵਜੇ 19 ਮਿੰਟਾਂ ਦੇ ਹੀ ਬੰਦੇ ਅੰਦਰ ਬਣੇ ਚੋਰ ਜੀ ਉਦੋਂ ਵਾਰ ਜੀ ਪਏ ਰਹੇ ਸਾਨੂੰ 1 ਵਜੇ 51 ਮਿੰਟਾਂ ਤੇ ਖੜਕਾ ਸੁਣਿਆ ਜੀ ਸੀ ਉੱਠ ਕੇ ਬਾਹਰ ਲਿਕੜੇ ਉਦੋਂ ਮਤਲਬ ਬਾਹਰ ਖੜਕਾਇਆ ਜੀ ਉਦੋਂ ਹੀ ਲੰਗੇ ਜੀ ਚੋਰ ਕਿਦੋਂ ਆਏ ਤਦੋਂ ਘਰ ਆਏ ਦੇਖ ਕੇ ਜੀ ਸਮਾਨ ਨੂੰ ਮਤਲਬ ਵੇਚ ਹੋ ਗਏ ਜੀ ਅਸੀਂ ਉਹਨੂੰ ਸਾਹਮਣੇ ਲੰਗੇ ਤਦੋਂ ਬੰਦੇ ਲੰਗੇ ਜੀ ਸਾਰੇ ਹੋ ਤੁਸੀਂ ਕਿੱਥੇ ਪਏ ਸੀ ਅਸੀਂ ਅੱਜ ਟੋ ਨਾਲਕ ਵਿੱਚ ਪਏ ਜੀ ਪੋਰਸ ਜੇ ਸਟੋਰ ਹੈ ਜੀ ਨਾਲ ਤੇ ਰਾਤ ਨੂੰ ਕਾਰਵਾਈ ਵੀ ਅੰਜਾਮ ਦਿੱਤਾ ਸਾਹਿਬ ਹਾਂ ਜੀ ਸਾਰਾ ਰਾਤ ਨੂੰ ਦਿੱਤਾ ਜੀ ਕਿੰਨਾ ਦਾ ਨੁਕਸਾਨ ਸੋ ਡਾ 13 13 ਤੋਂ ਇਹ ਸੋਨਾ ਲੈ ਗਏ ਜੀ ਬਾਕੀ 42000 ਨਗਦੀ ਲੈ ਗਏ ਜੀ ਇਹ ਪੈਸੇ ਜਿਹੜੇ ਤੁਸੀਂ ਨਗਦ ਕਰੇ ਬਸ ਇਹ ਹਾਂ ਜੀ ਬਈਆਂ ਨੂੰ ਕੱਲ ਮਲਾਜ਼ਮ ਬਈਏ ਆਏ ਤੇ ਆਪਣੀ ਜੀ ਰੋਣ ਲਈ ਉਹਨਾਂ ਨੇ ਉਹ ਪੈਸੇ ਆਪਣੇ ਬਿਹਾਰ ਤੇ ਨਾਕੇ ਦੇਵਾ ਲਈ ਜੀ ਸਾਨੂੰ ਨਗਦ ਦੇ ਕੇ ਦੇਰੇ ਪੀਟੀਐਮ ਕਰਾ ਲੈ ਦੀ ਜੋ ਪੈਸੇ ਨਾਲ ਹਾਲੇ ਛੁੱਟੀ ਕਾ ਕੇ ਗਿਆ ਨਹੀਂ ਕੰਮ ਜੀ ਸਾਨੂੰ ਇੱਧਰ ਅੱਜ ਚਮਕਾ ਕਰਾਉਣੇ ਦੀ ਜਿਹੜਾ ਸੋਨਾ ਲੈ ਗਏ ਜੀ 13 ਤੋਂ ਇਹ ਉਹਦੇ ਵਿੱਚ ਕੀ ਕੁਝ ਉਹ ਦੋ ਉਕਾਰ ਦੇ ਨੂੰ ਪਤਾ ਜੀ ਮੜਾ ਜੀ ਬੁਲਾ ਗਏ ਤੇ ਉਸ ਤੋਂ ਇਲਾਵਾ ਹੋਰ ਵੀ ਕੋਈ ਸਮਾਨ ਚੱਕਿਆ ਨਾ ਜੀ ਹੋਰ ਨਹੀਂ ਚੱਕਿਆ ਗਿਆ ਕੀ ਲੱਗਦਾ ਜੀ ਇਸ ਤਰ੍ਹਾਂ ਨ ਮਾਰੀ ਪੱਟੀ ਗਈ ਆ ਅੰਦਰ ਆ ਕੇ ਕੀ ਕੋਈ ਪੇਤੀ ਬੰਦੇ ਦਾ ਕੰਮ ਆ ਜਾਂ ਕੋਈ ਸ਼ੱਕ ਹੈ ਕਿਸੇ ਦਾ ਹਾਂ ਇਹਦਾ ਕੀ ਪਤਾ ਲਾ ਜੀ ਉਹ ਪੇਤੀ ਦਾ ਕੀ ਉਹ ਇਨਕਾਰ ਹੀ ਕਰ ਲੈਣੇ ਪੁਲਿਸ ਆ ਤੜਕੇ ਬੁਲਾਏ ਹੋਣੇ ਜੀ ਸਾਰੇ ਉਹ ਕਹਿੰਦੇ ਨੇ ਵੀ 24 ਘੰਟੇ ਜ ਹੱਲ ਕਰ ਦਾਂਗੇ ਬਾਕੀ ਦੇਖੋ ਜੀ ਹਜੇ ਹੋਰ ਵੀ ਕੋਈ ਚੋਰੀ ਹੋਈ ਪਿੰਡ 'ਚ ਇਹਦੇ ਨਾਲ ਹਾਂ ਜੀ ਗੁਰਬਾਚਨਗੇ ਹੋਈ ਜਾਂਦਾ ਇਦੂ ਬਾਅਦ ਮੇਹਤੋ ਬਾਅਦ 2:30 ਹਾਂ ਹਾਂ 2:30 ਵਜੇ ਉਧਰ ਹੋਈ ਜਾ ਕੇ ਜੀ ਇਹ ਕਕਵਾਂ ਚ ਦੇ ਉੱਠ ਖੜੇ ਤੇ ਇਥੋਂ ਦੀ ਇਹਦੇ ਵਿੱਚ ਜਾ ਕੇ ਮਤਲਬ ਬੰਦੇ ਹੋ ਸਫਾ ਤੋਂ ਹੋ ਗਏ ਉਹ ਕਰਨੇ ਵਾਗੇ ਦਰ ਕਰਨੇ ਟਿੱਕੁਰਾ ਦੋ ਚੋਰੀ ਹਾਂ ਜੀ ਉਹ ਵੀ ਜਸਵਿੰਦਰ ਉਧਰ ਗੁਰਬਚਨ ਦਾ ਜੀ ਉਹਨਾਂ ਦੇ ਵੀ ਕਾਫੀ ਨੁਕਸਾਨ ਹੋ ਉਹਦੇ ਮਤਲਬ ਐਲ ਸੀ ਡੀ ਲੈ ਕੇ ਬਾਕੀ ਬਾਕੀ ਊ ਕੱਪੜੇ ਕੂਪੜੇ ਜਿਵੇਂ ਆ ਫਰੋਲੇ ਨੇ ਆਏ ਫਰੋਲੇ ਪੈ ਨਹੀਂ ਬਾਕੀ ਉਹ ਭੱਜ ਗਏ ਫਿਰ ਤੂੰ ਕੀ ਮੰਗ ਕਰਦੇ ਹੋ ਮੰਗ ਤਾਂ ਆਹੀ ਹੈ ਜੀ ਬਸ ਇਨਸਾਫ ਹੋਣਾ ਚਾਹੀਦਾ ਬੰਦੇ ਨੂੰ ਜਿਹੜਾ ਕੋਈ ਸਮਾਨ ਹੈ ਜੀ ਸਾਰਾ ਮਿਲ ਜੇ ਜੀ ਖੇਤੀ ਕਰਦੇ ਹਾਂ ਜੀ ਹਾਂ ਜੀ ਖੇਤੀ ਕਰਦੇ ਹਾਂ ਤੁਸੀਂ ਦਿਫਰਾਂ ਕਿੱਤੀ ਕਰਦੇ ਹੋ ਤੁਸੀਂ ਰੋਡ ਦੇ ਉੱਤੇ ਖੇਤਾਂ ਦੇ ਮਕਾਨ ਹੈਗਾ ਜੀ ਜਦੋਂ ਇਸ ਤਰ੍ਹਾਂ ਦੀਆਂ ਚੋਰੀਆਂ ਹੋ ਰਹੀਆਂ ਨੇ ਕੀ ਮਨ ਦੇ ਵਿੱਚ ਪਰ ਆਏ ਜੀ ਪੁਲਿਸ ਨੂੰ ਕੋਈ ਗੌਰ ਕਰਨੀ ਚਾਹੀਦੀ ਰਾਤ ਨੂੰ ਫੇਰਨਾ ਤੁਰਨਾ ਚਾਹੀਦਾ ਨਾਲੀ ਗੱਡੀਆਂ ਲੈ ਕੇ ਜੀ ਅੱਗੇ ਦੇਖਿਆ ਜੇ ਨਾ ਤੀ ਕਿ ਸ਼ਹਿਰਾਂ ਦੇ ਵਿੱਚ ਚੋਰੀਆਂ ਹੁੰਦੀਆਂ ਨੇ ਬਜ਼ਾਰਾਂ ਦੇ ਵਿੱਚ ਹੁਣ ਪਿੰਡਾਂ ਦੇ ਵਿੱਚ ਚੋਰ ਆ ਬੜੇ ਹੋਰ ਜੀ ਰਾਤ ਨੂੰ ਐ ਵੀ ਡਰ ਰਹੇ ਨੇ ਜੀ ਕੀ ਪਤਾ ਕੋਈ ਹਥਿਆਰ ਹੋਵੇ ਬੰਦੇ ਕੋਲ ਕੀ ਮੌਕੇ ਤੇ ਹੁੰਦਾ ਜੀ ਕੋਈ ਛੱਟ ਫੇਟ ਵੀ ਮਾਰਸਾ ਬੰਦਾ ਕੋਈ ਸੋਨੂੰ ਕੋਈ ਕੈਮਰੇ ਦੇ ਵਿੱਚ ਜਾਂ ਕੋਈ ਪਤਾ ਲੱਗਿਆ ਕੁਝ ਕੈਮਰੇ ਦਾ ਇੱਕ ਕਮਾਂਡੀ ਤੇ ਪਤਾ ਲੱਗਿਆ ਉਹਨਾਂ ਨੇ ਐ ਮ ਉਦੂਆ ਹੋਇ ਕੋਈ ਸੁਣੀ ਨਹੀਂ ਦਿਖਾਈ ਜੀ ਵੀਰ ਲੱਕੜੇ ਨੇ ਥੱਲੇ ਮਾਰੇ ਸਾਲਾ ਉਹ ਦੂਆ ਕੋ ਇਨਕਾਰ ਨਹੀਂ ਹੋਈ ਕਿਸੇ ਤਰ੍ਹਾਂ ਦਾ ਕੋਈ ਜਿਹੜਾ ਸੁੱਤੇ ਪਏ ਤੁਸੀਂ ਕੋਈ ਸਾਨੂੰ ਕੋਈ ਸੋਚੀ ਤਾਂ ਨਹੀਂ ਕਿਸ ਸਮਾਈ ਗਈ ਨਾ ਜੀ ਇਹ ਲਾ ਇੱਕ ਪਾਸੇ ਅੱਡ ਪੈਦੇ ਜੀ ਇਹਦਾ ਮੈਂ ਖੜਕਾ ਬਾ ਕਰਦੇ ਨੇ ਪਾਣੀ ਪੀਣ ਵਾਸਤੇ ਬਾਹਰ ਹੀ ਖੋਲੇ ਬਾਹਰ ਨਹੀਂ ਖੋਲੇ ਅੰਦਰੋਂ ਹਾਂ ਉਹ ਕਹਿੰਦੀ ਖੜਕ ਹਾਂ ਸਵੇਰੀ ਬਤਲ ਕੇ ਇੱਕ ਵਜੇ 19 ਮਠਾ ਤੇ ਵਾਲਾ ਤੋਂ ਹੁੰਦੀ ਜੀ ਕੈਮਰੇ ਦੇ ਹਿਸਾਬ ਨਾਲ ਉੱਥੋਂ ਅਸੀਂ 1:55 ਤੇ ਉੱਠਿਆ ਜੀ ਇਹ ਇੱਕ 1:55 ਦਾ ਵਿਚਾਲੇ ਵਿਚਾਲੇ ਇਹ ਚੀਜ਼ ਹੋ ਗਈ ਜੀ ਉਹ ਵੈਸੇ ਅੱਧੇ ਰੋਟੇ ਸਾਬਾ ਵੀ ਕੱਢ ਕੇ ਬਾਹਰ ਧਰ ਕੇ ਵਾਗੇ ਜੀ ਹੁਣ ਐਸਐਸਓ ਨਾਲ ਗੱਲ ਹੋਈ ਹੈ ਤੁਹਾਡੀ ਕੀ ਕਹਿੰਦੇ ਨੇ ਐਸਐਸਓ ਕਹਿੰਦੇ ਜੀ ਬੰਦਾ ਲੈ ਕੇ ਆ ਰਹੇ ਇੱਕ ਕੋਈ ਛੋਟਾ ਮਲਾਜ਼ਮ ਕੋਈ ਪਤਾ ਨਹੀਂ ਕਿਉਂ ਖੜਾ ਖੜਿਆ ਆਇਆ ਪੈੜ ਪੈੜ ਦਿਖਾਈ ਆਈ ਉਹਨਾਂ ਨੂੰ ਸੀ ਉਹਦੇ ਹਿਸਾਬ ਨਾਲ ਕਹਿੰਦਾ ਬੰਦਾ ਲੈ ਕੇ ਨੱਧਾ ਘੰਟਾ ਰਿਪੋਰਟ ਕਰੋ ਹਣੇ ਕੋਈ ਕਿੱਥੋਂ ਦੀ ਜੀ ਹਾਂ ਬੜੀ ਕਿੱਥੋਂ ਦੀ ਉਹ ਮੋਰੀ ਵਿੱਚ ਦੀ ਬੜੇ ਨੇ ਪਰ ਪੀਚਨ ਵਿੱਚ ਦੀ ਜੀ ਜਾਲੀ ਵੱਡ ਕੇ ਇੱਕ ਬੱਚੇ ਨੇ ਹੱਥ ਪਾ ਕੇ ਅੰਦਰ ਦੀ ਖੋਲਿਆ ਬਾਕੀ ਨੂੰ ਅੰਦਰ ਵੜਾ ਲੈ ਜੀ ਕੀ ਗੱਲ ਹੈ ਕਰਮਜੀਤ ਕਰਮਜੀਤ ਕਿ ਕਿਸ ਤਰ੍ਹਾਂ ਘਟਨਾ ਵਾਪਰੀ ਹੈ ਜੀ ਕੀ ਕੋਈ ਸਮਾਨ ਜਿਹੜਾ ਹੈਗੇ ਲੈ ਕੇ ਗਏ ਪਰ ਨਾ ਤਗੀ ਜੀ ਵੀ 1 ਵਜੇ ਤੋਂ ਬਾਅਦ ਬਾਅ ਉਹ ਹੈਈ 51 ਮਿੰਟ ਤੱਕ ਅਸੀਂ ਉੱਠ ਖੜੇ। ਸ਼ਾਂਪਾ ਸੀ ਇਹ ਤਿੰਨ ਦੁੱਧ ਜਾਨ ਇੱਕ ਮੇਰੀ ਲੜੀ ਦੀ। ਦੋ ਘੜੇ ਸੀ, ਇੱਕ ਲੜੀ ਸੀ। ਇਹ ਕੁਛ ਲੈ ਗਈ। ਕਿੰਨਾ ਦਾ ਸੋਲੋ ਬਣ ਗਈ ਸਰ। ਦੇਖ ਲੋ ਇਹ 3 3 2 2 3 3 ਤੋੜੇ ਸੀ ਇਹ ਕੀ ਕੀ ਚੀਜ਼ ਸੀ। ਪੈਸੇ ਵੀ ਦਸਰੇ ਸੀ। ਹਾਂਜੀ ਪੈਸੇ ਵੀ ਸੀ ਇਹ।

ਕੋਈ ਇਸ ਤਰ੍ਹਾਂ ਲੱਗੇ ਤੋਰੀ ਜਿਹੜਾ ਹੈਗਾ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਜਿਹੜੀ ਲੱਭੀ ਵੀ ਮੇਰੇ ਤੋਂ ਵੀ ਉਸ ਨਾਲ ਗੱਲ ਹੋਈ ਹੈ। ਪੈਂਦੇ ਤਾਂ ਹੈਗੇ ਨੇ ਜੀ ਬਾਕੀ ਹੁਣ ਕੋਈ ਤਾਂ ਸੰਤਾ ਹੈ ਨਹੀਂ ਜਦ ਮਿਲਣ ਵਾਲਾ ਕੋਈ ਲੱਗਦਾ ਤਾਂ ਹੈ ਨਹੀਂਗਾ ਵੀ ਇਸ ਤਰ੍ਹਾਂ ਵੀ ਹੁਣ ਕੋਈ ਮੰਗ ਕੀ ਕਰਦੇ ਹਾਂ? ਹਾਂਜੀ ਮੰਗ ਕਰਦੇ ਹਾਂ। ਮੰਗ ਤਾਂ ਹੀ ਸਾਨੂੰ ਮਿਲਣਾ ਚਾਹੀਦਾ ਸਾਡਾ ਸਮਾਨ ਇਹ। ਉਸ ਤਰ੍ਹਾਂ ਹੀ ਗਰੀਬ ਬੰਦੇ ਅਸੀਂ ਕਿਹੜਾ ਕੋਈ ਨੌਕਰੀ ਆਈ ਸਾਡਾ ਤਾਂ ਮਕੀਤੀ ਹੈ ਮਾਂ ਬੇਟੀ ਜ਼ਮੀਨਾਂ ਦੀ ਕੀਤੀ ਕਰਦੇ ਆਂ ਯਾ ਆਪ ਕਾਤਰਾ ਵੀ ਉਹ ਸਾਡੇ ਜਿਵੇਂ ਜੀ ਤੁਸੀ ਲੱਗ ਪਏ ਹਾਂਜੀ ਹੋਰ ਹੋ ਵੀ ਸਕਦਾ ਜੀ ਹੁਣ ਅਸੀਂ ਬਾਹਰ ਨਿਕਲਦੇ ਜੀ ਸਾਨੂੰ ਮਾਰ ਨਹੀਂ ਸਕਦੇ ਸੀ ਜੀ ਹਾਂਜੀ ਇਹ ਅੱਜ ਗੁਜਰਾਤ ਸਰੇ ਸਾਨੂੰ ਆਈ ਸੀ ਇੱਕ ਫੋਨ ਫੋਨ ਕਾਲ ਆਈ ਸੀ ਇੱਥੇ ਚੋਰੀ ਹੋਈ ਹੈ ਤੇ 16 ਬਤੂਲੇ ਸੋਨਾ ਇੱਕ ਪਿੰਡ ਤੋਂ ਵਾਰ ਵਰਕਰ ਉਹ ਚੋਰੀ ਹੋਇਆ ਸੀ ਫੁਟੇਜ ਵਗੈਰਾ ਚੈੱਕ ਕਰ ਰਹੇ ਹਾਂ ਮੌਕਾ ਦੇਖ ਲਿਆ ਇਹ ਉਮੀਦ ਹੈ ਅਸੀਂ ਜਲਦੀ ਚੋਰਾਂ ਨੂੰ ਰਾਉਂਡ ਅਪ ਕਰ ਲਾਂਗੇ ਮਤਲਬ ਕਿ ਜੀ ਦੋ ਚੋਰੀਆਂ ਪੂਰਾ ਹੋ ਜਾਈਆਂ ਆ ਇੱਕ ਦੂਜੇ ਘਰ ਦੇ ਵਿੱਚੋਂ ਐਲਸੀਡੀ ਗਈ ਹੈ ਜੀ ਉਹ ਵੀ ਨਾਲ ਹੀ ਘਰ ਜਾਂਦੇ ਹੋਏ ਉਸ ਘਰ ਚੋਂ ਉਹ ਐਲਸੀਡੀ ਚੋਰੀ ਕਰਕੇ ਲੈ ਗਈ ਇਹ ਜਿੰਨਾ ਦੀ ਚੋਰੀ ਹੋਈ ਹੈ ਨਾ ਥੋੜੀ ਹੋਇਆ ਇਹੇ ਜਿਹਾ ਲਾਪਰਵਾਹ ਦੇ ਕੀ ਜੀ ਵੀ ਜੀ ਵੀ ਜ਼ਿੰਮੇਦਾਰ ਪਰਿਵਾਰ ਹੈ ਜੀ ਆਪ ਇੱਕ ਪਰਿਵਾਰ ਦੂਸਰੇ ਕਮਰੇ ਵਿੱਚ ਏਸੀ ਦੇ ਵਿੱਚ ਸੁੱਤਾ ਹੋਇਆ ਸੀ ਤੇ ਇਹ ਪੇਟੀਆਂ ਵਾਲਾ ਕਮਰਾ ਰਹਾ ਸਿੰਦਾ ਦਾ ਹੈਗਾ ਸੀ ਸਟੋਰ ਉਹਦੇ ਵਿੱਚੋਂ ਸਮਾਨ ਚੋਰੀ ਹੋ ਗਿਆ ਅੰਤਰਾ ਚੋਰ ਅੰਦਰ ਬੜੇ ਜੀ ਕਿਸ ਤਰ੍ਹਾਂ ਇਹ ਰਸੋਈ ਦੀ ਬਾਰੀ ਦੇ ਵਿੱਚ ਉਹਦੇ ਜਾਲੀ ਕੱਟ ਕੇ ਉਹ ਕੁੰਡੀ ਖੋਲ ਕੇ ਫਿਰ ਅੰਦਰ ਬੜੇ ਨੇ ਤੇ ਮੁੱਢਲੀ ਜਾਂਚ ਤੋਂ ਲੱਗਦਾ ਵੀ ਚੋਰ ਜਿਵੇਂ ਉਹਦਾ ਵਿੱਚ ਇੱਕ ਨਵਾਲਗ ਬੱਚਾ ਵੀ ਪ੍ਰਤੀਤ ਹੁੰਦਾ ਤੇ ਉਮੀਦ ਹੈ ਅਸੀਂ ਜਲਦੀ ਟ੍ਰੈਸ ਕਰ ਲਾਂਗੇ। ਬਾਖ ਮਿਲੇ ਨੇ। ਹਾਂਜੀ ਸਾਨੂੰ ਕੁਝ ਕਲੂ ਮਿਲੇ ਨੇ ਫੁਟੇਜ ਤੋਂ। ਅਸੀਂ ਜਲਦੀ ਰੌਂਡ ਅਪ ਕਰ ਲਾਂਗੇ। ਤੁਹਾਡੀ ਟੀਮ ਲੱਗੀ ਹੋਈ ਐ ਇਸ ਵੇਲੇ ਕੋਈ ਦੇਖਿਆ ਜਾ ਰਿਹਾ ਕਿ ਸੀਸੀਟੀਵੀ ਫੁਟੇਜ ਵੀ ਚੈੱਕ ਕਰ ਰਹੇ ਹੋ। ਕੁਝ ਕਲੂ ਮਿਲੇ ਕੋਈ। ਹਾਂਜੀ ਉਹਦੇ ਚ ਕੁਝ ਚੀਜ਼ਾਂ ਸਾਹਮਣੇ ਆਈਆਂ ਨੇ। ਤੇ ਉਮੀਦ ਹੈ ਵੀ ਸ਼ਾਮ ਤੱਕ ਇਹਨੂੰ ਕਲੀਅਰ ਕਰ ਲਾਂਗੇ। ਹਾਂ ਜੀ ਸਾਹਿਬ ਵੀ ਪਹੁੰਚ ਗਏ। ਹਾਂਜੀ ਹਾਂਜੀ।